ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਇਹ ਦੱਸਦਿਆਂ ਹੋਇਆਂ ਕਿ ਅਸੀਂ FIR number 29 ਜਿਹੜੀ ਦਰਜ ਕੀਤੀ ਸੀਗੀ PNB bank ਦੇ ਵਿੱਚ, ਇਹਦੇ ਵਿੱਚ ਸਾਡੇ CP sir ਨੇ ਔਰ ਸਾਡੇ DCP ਜਿਹੜੇ ਇਨਵੈਸਟੀਗੇਸ਼ਨ ਹੈਗੇ ਨੇ ਭੁੱਲਰ ਸਾਹਿਬ ਨੇ ਵਧੀਆ ਟੀਮ ਬਣਾਈ ਸੀਗੀ, ਜਿਹਨੇ ਟੀਮ ਨੇ ਲਗਾਤਾਰ ਮਿਹਨਤ ਕਰਦਿਆਂ ਹੋਇਆਂ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਕੇਸ ਦੇ ਵਿੱਚ ਜਿਹੜੀ ਹੈਗੀ ਅਸੀਂ ਕੱਥੂ ਨੰਗਲ ਵਾਲੀ ਜਿਹੜੀ ਸੀਗੀ ਬੈਂਕ ਰੋਬਰੀ, ਉਹ ਵੀ ਸੋਲਵ ਕਰ ਲਈ ਹੈਗੀ ਹੈ। ਔਰ ਇਹ ਸਾਰਾ ਜਿਹੜੀ ਸਾਡੇ DCP ਸਾਹਿਬ ਜਿਹੜੇ ਹੈਗੇ ਭੁੱਲਰ ਸਾਹਿਬ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ, CP ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਟੀਮਸ ਜਿਹੜੀਆਂ ਗਠਿਤ ਕੀਤੀਆਂ ਸੀਗੀਆਂ, ਉਦੋਂ ਵੀ ਤੁਹਾਡੇ ਨਾਲ ਪ੍ਰੈਸ ਕਾਨਫਰੰਸ 'ਚ ਸਾਂਝਾ ਕੀਤਾ ਸੀ। ਔਰ ਸਾਰੀ ਟੀਮ ਦੀ ਮਿਹਨਤ ਹੈਗੀ ਹੈ ਜਿਹਦੇ ਬਦੌਲਤ ਅਸੀਂ ਦੂਸਰੀ ਬੈਂਕ ਡਕੈਤੀ ਜਿਹੜੀ ਹੈਗੀ ਹੈ ਕੱਥੂ ਨੰਗਲ ਵਾਲੀ PNB ਵਾਲੀ ਜਿਹੜੀ, ਉਹ ਵੀ ਅਸੀਂ ਸੋਲਵ ਕਰ ਲਈ ਹੈ। ਔਰ ਇਹਦੇ ਵਿੱਚ ਜਿਹੜੀ ਅਸੀਂ ਵਰਤੀ ਗਈ ਸੀਗੀ ਐਕਟਿਵਾ ਵਾਈਟ ਜਿਹੜੀ ਸੀਗੀ PB02EG 2933, ਜਿਹੜੀ ਕਿ ਹਾਈਡ ਮਾਰਕੀਟ ਤੋਂ ਸਟੋਲਨ ਸੀਗੀ, ਜਿਹਦੇ ਵਿੱਚ ਜਿਹੜਾ ਹੈਗਾ 180/22 ਨੰਬਰ PS Rambagh ਦੇ ਵਿੱਚ ਆਲਰੇਡੀ ਮੁਕੱਦਮਾ ਦਰਜ ਹੈਗੀ, ਉਹ ਵੀ ਰਿਕਵਰ ਕਰ ਲਈ ਹੈ। ਸੈਕੰਡਲੀ, ਇਹਦੇ ਜਿਹੜੇ ਸ਼ਨਾਖਤ ਉਸ ਦਿਨ ਕੱਪੜੇ ਪਾਏ ਹੋਏ ਸੀਗੇ, ਉਹ ਵੀ ਬਰਾਮਦ ਕਰ ਲਏ ਨੇ ਤੇ ਇਹਨਾਂ ਕੋਲ ਜਿਹੜੀ ਰਿਕਵਰੀ ਹੈਗੀ ਅਸੀਂ 2,90,000 ਦੇ ਕਰੀਬ ਜਿਹੜੀ ਹੈ ਉਹ ਵੀ ਰਿਕਵਰੀ ਕਰ ਲਈ ਹੈ ਜੀ।
ਸਰ, ਜਿਹੜੀ ਇੱਕ ਹੋਰ ਬੈਂਕ ਲੁੱਟਿਆ ਗਿਆ ਸੀ ਪੰਜਾਬ ਨੈਸ਼ਨਲ ਬੈਂਕ ਤੇ, ਉਹ ਵੀ ਇਹਦੇ ਵਿੱਚ ਹੈਗੇ ਆ, 17 ਲੱਖ ਦੇ ਜਿਹੜੇ ਹੋਈ ਸੀ?
ਜਿਹੜਾ ਕੱਥੂ ਨੰਗਲ ਹੋਈ ਸੀਗੀ ਉਹੀ ਸੀ PNB ਜੀ।
ਨਹੀਂ, ਉਹ 17,000 ਸੀ।
17,000, 17,000 ਦੀ ਜਿਹੜੀ ਹੋਈ ਸੀ।
ਨਹੀਂ, ਉਹ ਨਹੀਂ ਹਜੇ ਤੱਕ ਇਹਨਾਂ ਤੋਂ ਜਿਹੜੀ ਹੈਗੀ ਆ, ਅਸੀਂ 17 ਲੱਖ ਵਾਲੀ ਕਰ ਰਹੇ ਹਾਂ।
ਸਰ, ਕਿੰਨੇ ਜਾਣੇ ਆ ਤੇ ਕਿੱਥੋਂ ਦੇ ਰਹਿਣ ਵਾਲੇ?
ਇਹ ਉਹੀ ਦੋ, ਲਾਲਜੀਤ ਸਿੰਘ ਹੈਗਾ ਤਾਂ ਦੂਸਰਾ ਜਿਹੜਾ ਹੈਗਾ ਇਹਦਾ ਨਾਂ ਗਗਨਜੀਤ ਹੈਗਾ। ਲਾਲਜੀਤ ਜਿਹੜਾ ਹੈਗਾ ਕੱਥੂ ਨੰਗਲ ਦੇ ਲਾਗੇ ਦਾ ਏਰੀਆ ਦਾ ਰਿਹਾਇਸ਼ੀ ਹੈ ਤੇ ਗਗਨਦੀਪ ਜਿਹੜਾ ਹੈਗਾ ਆਪਣਾ ਵਿਹਾਰ ਜਿਹੜਾ ਹੈਗਾ ਮਜੀਠਾ ਰੋਡ ਤੇ।
ਸਰ, ਕੋਈ ਇਹਨਾਂ ਨੂੰ ਪਤਾ ਲੱਗਿਆ ਵੀ ਉਸ ਤੋਂ ਬਾਅਦ ਕਿੱਧਰ ਗਏ ਸੀਗੇ ਜਦੋਂ ਉਸ ਚੀਜ਼ ਨੂੰ ਕੋਈ, ਕਿਉਂਕਿ
ਦੇਖੋ, ਇਹ ਜੋ ਇਨਵੈਸਟੀਗੇਸ਼ਨਸ ਦੇ ਵਿੱਚ ਇਹਨਾਂ ਨੇ ਹੁਣ ਤੱਕ ਸਾਨੂੰ ਦੱਸਿਆ, ਇਹ ਜਦੋਂ ਪੈਸੇ ਇਹਨਾਂ ਨੇ ਵੰਡ ਲਏ ਤੇ ਫਿਰ ਇਹ ਵੱਖੋ ਵੱਖ ਹੋ ਜਾਂਦੇ, ਕਿਉਂਕਿ ਕ੍ਰਿਮੀਨਲ ਨੂੰ ਇਹ ਹੁੰਦਾ ਕਿ ਜੇ ਅਸੀਂ ਇਕੱਠੇ ਰਹੇ ਤਾਂ ਟਰੇਸ ਹੋ ਜਾਵਾਂਗੇ। ਸੋ ਇਸ ਕਰਕੇ ਇਹ ਵੱਖੋ ਵੱਖ ਹੋ ਗਏ ਸੀਗੇ। ਫਿਰ ਨੈਕਸਟ ਜਦੋਂ ਇਹਨਾਂ ਨੇ ਸੈਕੰਡ ਵਾਰਦਾਤ ਕੀਤੀ ਹੈ, ਉਦੋਂ ਫਿਰ ਇਹ ਇਕੱਠੇ ਹੋਏ ਸੀ।
ਉਦੋਂ ਕਿੰਨੇ ਪੈਸੇ ਲੁੱਟੇ ਗਏ ਸੀ, ਬਰਾਮਦ ਕਿੰਨੇ ਹੋਏ ਨੇ?
ਕਿਹਦੇ ਵਿੱਚ ਜੀ?
ਕੱਥੂ ਨੰਗਲ ਵਾਲੇ ਕੇਸ।
ਜਿਹੜੀ ਕੱਥੂ ਨੰਗਲ ਵਾਲੀ ਜਿਹੜੀ ਹੈਗੀ ਆ, ਉਹਦੇ ਵਿੱਚ ਕੁਝ ਪੈਸੇ ਜਿਹੜੇ ਸੀਗੇ ਇਹਨਾਂ ਨੇ ਟ੍ਰਾਂਜੈਕਸ਼ਨਸ ਜਿਹੜੀਆਂ ਫਾਈਨੈਂਸ਼ੀਅਲੀ ਆਪਣੀਆਂ ਕਿਸੇ ਰਿਸ਼ਤੇਦਾਰ ਨੂੰ ਦੇ ਦਿੱਤੀਆਂ ਸੀਗੀਆਂ, ਉਹ ਇਹਨਾਂ ਦੇ ਖਾਤੇ 'ਚ ਆ ਗਿਆ। ਉਹ ਬੈਂਕ ਦੇ ਖਾਤੇ ਵੀ ਅਸੀਂ ਫਰੀਜ਼ ਕਰਵਾਤੇ ਆ ਤੇ ਉਹ ਇਹਨੇ ਪੇਮੈਂਟ ਕੀਤੀ ਸੀ ਆਪਣੇ ਬੇਟੇ ਦੀ ਐਡਮਿਸ਼ਨਸ ਦੇ ਲਈ, ਜਿਹੜੀ ਵਾਪਸ ਇਹਨੂੰ ਆਈ ਆ, ਉਹ ਸਾਰੇ ਰਿਕਵਰ ਕਰ ਲਏ ਜਾਣਗੇ।
ਸਰ, ਜਿਨ੍ਹਾਂ ਨੂੰ ਇਹਨਾਂ ਨੇ ਪੈਸੇ ਭੇਜੇ, ਉਹਨਾਂ ਤੇ ਵੀ ਪਰਚਾ ਦਰਜ ਹੋਏਗਾ?
ਦੇਖੋ, ਜੇ ਤੇ ਉਹਨਾਂ ਦੀ ਇੰਟੈਂਸ਼ਨ ਜਿਹੜੀ ਹੈਗੀ ਹੈ ਗਲਤ ਹੈਗੀ ਹੈ, part of investigation as per law ਹੀ ਹੋਏਗੀ। ਜੇ ਉਹਨਾਂ ਦੀ ਇੰਟੈਂਸ਼ਨ ਗਲਤ, ਉਹਨਾਂ ਨੂੰ ਪਤਾ ਹੋਏਗਾ ਕਿ ਇਹ ਜਿਹੜੇ ਰੋਬਰੀ ਦੇ ਪੈਸੇ ਤਾਂ ਉਹਨਾਂ ਨੇ ਰਿਸੀਵ ਕੀਤੇ ਆ, ਤਾਂ ਫਿਰ ਉਹਨਾਂ ਦੇ ਐਜ਼ ਪਰ ਲਾਅ ਜ਼ਰੂਰ ਕਾਰਵਾਈ ਹੋਏਗੀ ਜੀ।
ਸਰ, ਜਿਹੜੀ ਗੱਡੀ ਇਹਨਾਂ ਨੇ ਗੱਡੀ ਦੇ ਵਿੱਚ ਗਏ, ਪਹਿਲੇ ਐਕਟਿਵਾ ਤੇ ਗਏ ਸੀਗੇ ਤੇ ਉਸ ਤੋਂ ਬਾਅਦ ਗੱਡੀ ਇਹਨਾਂ ਨੇ ਲੈ ਲਈ ਸੀ।
ਦੇਖੋ, ਜਿਹੜੇ ਇਹ ਦੋ ਹੈਗੇ ਆ, ਜਿਹੜੀ ਕੱਥੂ ਨੰਗਲ ਵਾਲੀ ਹੈਗੀ ਆ, ਉਹਦੇ ਵਿੱਚ ਐਕਟਿਵਾ ਹੀ ਯੂਜ਼ ਹੋਈ ਸੀ।
ਜੀ।
ਜਿਹੜੀ ਸਾਡੀ ਅੰਮ੍ਰਿਤਸਰ ਪੀਐਨਬੀ ਦੇ ਵਿੱਚ ਹੋਈ ਸੀਗੀ, ਉਹਦੇ ਵਿੱਚ ਪਹਿਲਾਂ ਉਹਨਾਂ ਨੇ ਵਾਰਦਾਤ ਕੀਤੀ ਸੀਗੀ ਐਕਟਿਵਾ ਦੇ ਵਿੱਚ, ਫਿਰ ਉਹਨਾਂ ਨੇ ਜਿਹੜੀ ਆਪਣੀ ਕਰੂਜ਼ ਗੱਡੀ ਜਿਹੜੀ ਅਸੀਂ ਰਿਕਵਰ ਕਰ ਲਈ ਸੀਗੀ ਆਪਣੇ ਮੁਕੱਦਮੇ ਦੇ ਵਿੱਚ, ਉਹ ਵਰਤੀ ਸੀਗੀ।
ਜੀ। ਸਰ, ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ?
ਇਹਨਾਂ ਦਾ ਰਿਮਾਂਡ ਕਾਫੀ ਦੇਰ ਦਾ ਅਸੀਂ ਲਿਆ ਹੈਗਾ, 3 ਦਿਨ ਦਾ ਲਿਆ ਸੀਗਾ। ਉਹਦੇ ਦੌਰਾਨ ਹੀ ਪੁੱਛਗਿੱਛ ਦੇ ਬਾਅਦ ਗੱਲ, ਅੱਜ ਵੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ, ਫਿਰ ਅੱਗੇ ਦੇਖਦੇ ਹਾਂ।
ਇਹ ਜਿਹੜਾ ਕੱਥੂ ਨੰਗਲ ਵਾਲਾ ਮਾਮਲਾ ਸੀਗਾ, ਇਹ ਕਿਸ ਦਿਨ ਕਿੰਨੇ ਦਿਨ ਹੋਏ ਲੁੱਟ ਦੇ? ਉੱਥੋਂ ਕਿੰਨੀ ਟੋਟਲ ਲੁੱਟ ਕੀਤੀ ਗਈ ਸੀ?
ਇਹ 29 12 ਨੂੰ, 19, ਸੌਰੀ, 19 12 ਨੂੰ ਹੋਇਆ ਸੀਗਾ ਜੀ।
ਸਰ, ਕਿੰਨੇ ਪੈਸੇ ਉੱਥੋਂ ਲੁੱਟੇ ਗਏ ਸੀ?
17 72 17 17 ਲੱਖ 72 ਹਜ਼ਾਰ ਜੀ। ਐਗਜ਼ੈਕਟ ਫਿਗਰ ਤਾਂ ਐਗਜ਼ੈਕਟਲੀ ਜਿਹੜੇ ਉਹ ਹੈਗੇ FIR ਦੇ ਵਿੱਚ ਹੀ ਹੋਣਗੇ, ਸਾਡੇ ਕੋਲ ਤਾਂ ਰਾਉਂਡ ਅਬਾਊਟ।
ਠੀਕ।
ਇਹਨਾਂ ਨੂੰ ਇੰਨੀ ਜਲਦੀ ਘਬਰਾ ਹੁੰਦਾ ਹੈ।
ਕ੍ਰਿਮੀਨਲ ਜਿਹੜਾ ਹੁੰਦਾ ਨਾ, ਉਹ ਜਿਹੜੇ ਹੈਗੇ ਆ ਰਿਸਕ ਤੇ ਉਹਦੇ ਵਿੱਚ ਚੱਲਦੇ ਆ। ਜਦੋਂ ਇਹਨਾਂ ਨੂੰ ਵੇਖਿਆ ਵੀ ਇਹ 'ਚ ਪੀਐਨਬੀ ਬੈਂਕ ਪਹਿਲਾਂ ਵੀ ਕਰ ਲਿਆ, ਹੌਸਲਾ ਵੱਧ ਜਾਂਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਤਾਂ ਉਹ ਹੌਸਲਾ ਵੱਧ ਗਿਆ ਇੰਨੀ ਜਲਦੀ, ਫਿਰ ਤਾਂ ਹੀ ਕਾਹਲੀ ਕਾਹਲੀ ਕਰ ਲਿਆ, ਫਿਰ ਪੁਲਿਸ ਨੇ ਫੜ ਲਿਆ।
ਸਰ, ਇਹ ਕੋਈ ਨਸ਼ਾ ਕਰਦੇ ਆ?
ਹਾਂ, ਨਸ਼ਾ ਕਰਦੇ।
ਦੋਵੇਂ ਜਾਣੇ?
ਦੋਵੇਂ ਕਰਦੇ ਨੇ।
ਪਹਿਲੇ ਵੀ ਮੁਕੱਦਮੇ ਦਰਜ ਹੈ ਕੋਈ ਇਹਨਾਂ ਤੇ?
ਇਹਨਾਂ ਦੇ ਪਹਿਲੇ ਮੁਕੱਦਮੇ ਜਿਹੜੇ ਦਰਜ ਹੈਗੇ ਨੇ, ਬਟ ਉਹ ਜਿੱਦਾਂ ਹੁਣ ਤੁਹਾਨੂੰ ਮੈਂ ਦੱਸਿਆ 180 ਨੰਬਰ ਜਿਹੜਾ FIR ਜਿਹੜੀ ਆਲਰੇਡੀ ਦਰਜ ਸੀਗੀ, ਉਹਦੇ ਵਿੱਚ ਇਹ ਨੋਮੀਨੇਟਡ ਨਹੀਂ, ਹੁਣ ਕਨਫੈਸ ਕੀਤਾ ਇਹਨਾਂ ਨੇ, ਹੁਣ ਉਸ ਹਿਸਾਬ ਨਾਲ ਉਹ 'ਚ ਵੀ ਨੋਮੀਨੇਟਡ
ਸਰ, ਉਸ ਦਿਨ ਤਾਂ ਸੀਪੀ ਸਾਹਿਬ ਨੇ ਕਿਹਾ ਸੀ ਕੋਈ ਪਰਚਾ ਨਹੀਂ ਇਹਨਾਂ ਦੇ ਦਰਜ ਹੈਗਾ।
ਨਹੀਂ, ਇਹਨਾਂ ਤੇ ਕੋਈ ਪਰਚਾ ਨਹੀਂ, ਪਹਿਲਾਂ ਹੀ ਫਰੈਸ਼ ਪਰਚਾ ਦਰਜ ਸੀਗਾ।
ਜੀ।
ਇਹ ਤਾਂ ਹੁਣ ਜਿਹੜੇ ਆਲਰੇਡੀ ਇਹਨਾਂ ਦੇ ਪਰਚੇ ਤਾਂ ਹੁਣ ਹੋਏ ਆ ਨਾ, ਜਿਹੜੇ ਸੀਪੀ ਸਾਹਿਬ ਨੇ ਕਿਹਾ ਉਹ ਬਿਲਕੁਲ ਗੱਲ ਸਹੀ ਹੈ, ਉਸ ਦਿਨ ਹੀ ਪਹਿਲਾ ਪਰਚਾ ਦਰਜ ਹੋਇਆ ਸੀਗਾ।
ਸਰ, ਜਿਹੜਾ ਵੈਪਨ ਉਦੋਂ ਵਰਤਿਆ ਗਿਆ ਸੀ ਕੱਥੂ ਨੰਗਲ ਦੇ ਵਿੱਚ, ਸੇਮ ਵੈਪਨ ਹੁਣ ਜਿਹੜਾ ਬਰਾਮਦ ਕੀਤਾ ਉਹ ਵੀ ਵੈਪਨ ਦੇ ਨਾਲ ਵਰਤਿਆ ਤੇ ਉਦੋਂ ਵੀ ਕਹਿ ਰਹੇ ਸੀ ਉਹਦੇ ਫਾਦਰ ਦਾ ਸੀ ਉਹ ਵੈਪਨ ਜਿਹੜਾ ਲਾਇਸੈਂਸ।
ਬਿਲਕੁਲ ਉਹੀ same same weapon use ਕੀਤੇ ਗਏ। ਜੀ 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 ਜੀ, ਉਹਨਾਂ ਦਾ ਲਾਇਸੈਂਸ ਕੈਂਸਲ ਕਰਵਾ ਦਿੱਤਾ ਗਿਆ ਹੈਗਾ, ਬਾਕੀ ਐਜ਼ ਪਰ ਲਾਅ ਪ੍ਰੋਸੀਡ ਕਰ ਰਹੇ ਹਾਂ।
ਸਰ, ਉਹ ਉਹਨਾਂ ਦੇ ਫਾਦਰ ਸਾਹਿਬ ਤੇ ਹੋਏਗੀ ਕਾਰਵਾਈ ਫਿਰ?
ਬਿਲਕੁਲ ਹੋਏਗੀ, ਐਜ਼ ਪਰ ਲਾਅ ਪ੍ਰੋਸੀਡ ਕਰਾਂਗੇ, ਜਿੱਥੇ ਵੈਪਨ ਵਰਤਿਆ ਗਿਆ ਜ਼ਰੂਰ ਹੋਏਗੀ।
ਠੀਕ।
ਠੀਕ ਹੈ।